ਤੇ ਖੜੇ ਆ ਤੇ ਆ ਬਾਪੂ ਜੀ ਸਾਡੇ ਨਾਲ ਮੌਜੂਦ ਨੇ, ਬਾਪੂ ਜੀ ਦੇ ਘਰ ਇੱਥੇ ਨੇ। ਸੋ ਬਾ- ਬਾਪੂ ਜੀ ਨਾਲ ਗੱਲਬਾਤ ਕਰਦੇ ਆ ਵੀ ਕੀ ਹਾਲਾਤ ਨੇ ਸਤਲੁਜ ਦੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ, ਕੀ ਹਾਲਾਤ ਨੇ ਸਤਲੁਜ ਤੇ? ਕਿੰਨੇ ਦਿਨ ਹੋ ਗਿਆ ਪਾਣੀ ਚੜਿਆ ਨੂੰ?
ਪਾਣੀ ਤਾਂ ਤਕਰੀਬਨ ਮਹੀਨਾ ਹੀ ਹੋ ਚੱਲਿਆ ਆਏ ਨੂੰ।
ਅੱਛਾ ਜੀ।
ਤੇ ਹੁਣ ਵੈਸੇ ਲੱਗੇ ਹੋਏ ਆ ਬੰਦੇ।
ਅੱਛਾ ਜੀ।
ਲੇਬਰ ਲੱਗੀ ਹੋਈ ਆ, ਕੰਮ ਚੱਲੀ ਜਾਂਦਾ ਹੈ ਤੇ ਉਹਦੇ ਬਾਰਿਸ਼ ਤਾਂ ਬਹੁਤ ਹੋ ਰਹੀ ਹੈ ਜੀ, ਲਗਾਤਾਰ ਹੀ ਹੋ ਰਹੀ ਬਾਰਿਸ਼।
ਅੱਛਾ ਜੀ। ਉਦੋਂ ਮੀਂਹ ਵੀ ਲਗਾਤਾਰ, ਬਾਰਿਸ਼ ਲਗਾਤਾਰ ਹੋ ਰਹੀ ਹੈ। ਅੱਛਾ ਜੀ।
ਬਾਰਿਸ਼ ਦੇ ਵਿੱਚ ਇਵੇਂ ਹੀ ਬਸ ਕੰਮ ਕਦੀ ਰੁਕ ਜਾਂਦਾ, ਕਦੀ ਚੱਲ ਪੈਂਦਾ।
ਅੱਛਾ ਜੀ।
ਲੇਬਰ ਕੰਮ ਕੀਤੀ ਜਾਂਦੀ ਹੈ।
ਠੀਕ ਹੈ ਜੀ। ਕੀ ਹਾਲਾਤ ਲੱਗਦੇ ਨੇ ਵੀ ਪਾਣੀ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ ਵਾ?
ਹਾਂ, ਪਾਣੀ ਤੇਜ਼ ਚੱਲ ਰਿਹਾ ਬਹੁਤ ਜ਼ਿਆਦਾ, ਉਹ ਖਤਰਾ ਪੂਰਾ ਇੱਥੇ, ਪੂਰਾ ਖਤਰਾ।
ਪੂਰਾ ਖਤਰਾ? ਕਿੱਥੇ ਘਰ ਤੁਹਾਡੇ ਕਿੱਥੇ ਨੇ? ਸਤਲੁਜ ਬੰਨ ਉੱਤੇ ਹੀ ਨੇ?
ਹਾਂ, ਬੰਨ ਦੇ ਕੋਲੇ ਹੀ ਆ ਸਾਡੇ ਇੱਥੇ ਤਾਂ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਆਲੇ ਦੁਆਲੇ ਕੀ ਲਾਇਆ ਕੋਈ ਪ੍ਰਸ਼ਾਸਨ ਪ੍ਰਸ਼ਾਸਨ ਆਇਆ ਇੱਥੇ ਕੋਈ?
ਆਇਆ ਆਇਆ।
ਕੌਣ ਆਇਆ ਸੀ? ਕੋਈ ਹਾਲਾਤ ਤੁਹਾਡੇ ਜਾਣ ਕੇ ਗਿਆ ਵੀ ਕੀ ਇੱਥੇ ਹਾਲਾਤ ਨੇ, ਜਾਂ ਤੁਸੀਂ ਆਪਦਾ ਭਾਈ ਸਮਾਨ ਚੱਕ ਲਓ, ਕਿਸੇ ਸਾਫ਼ ਸੁਥਰੀ ਥਾਂ ਦੇ ਉੱਚੇ ਟਿਕਾਣੇ ਤੇ ਬਹਿ ਜਾਓ ਜਾ ਕੇ?
ਇੱਥੇ ਨਹੀਂ, ਸਮਾਨ ਸਮਾਨ ਸਮੂਨ ਬਾਰੇ ਤਾਂ ਨਹੀਂ ਅਜੇ ਕਿਹਾ, ਉਹ ਵੈਸੇ ਉਹ ਆਉਂਦੇ ਤਾਂ ਹੈਗੇ ਆ ਬਹੁਤ ਬੰਦੇ।
ਅੱਛਾ ਜੀ। ਕਿਸੇ ਨਾਲ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ। ਨਹੀਂ, ਅਸੀਂ ਨਹੀਂ ਅਜੇ ਕੀਤੀ।
ਅੱਛਾ ਜੀ।
ਹੂੰ।
ਠੀਕ ਹੈ ਜੀ। ਤੇ ਹੁਣ ਬਹੁਤ ਜ਼ਿਆਦਾ ਤੇਜ਼ ਪਾਣੀ ਆ, ਤੇ ਕੀ ਇੱਥੇ ਮਤਲਬ ਗੱਟੂ ਲਾਏ ਨੇ, ਪੱਥਰ ਲਾਏ ਨੇ, ਮਿੱਟੀ ਲਾਈ ਆ?
ਹਾਂਜੀ, ਮਿੱਟੀ ਵੀ ਲੱਗੀ ਆ, ਪੱਥਰ ਬੋਰੀਆਂ ਗੱਟੂ ਲਾਈ ਜਾਂਦੇ ਆ।
ਅੱਛਾ ਜੀ।
ਵਿੱਚ ਆ ਦਰਖਤ ਸਿੱਟੇ ਆ ਵੱਢ ਵੱਢ ਕੇ।
ਠੀਕ ਹੈ ਜੀ।
ਹੂੰ।
ਤੇ ਕਿੱਥੋਂ ਕਿੱਥੋਂ ਮਿੱਟੀ ਡਿੱਗਣੀ ਸ਼ੁਰੂ ਹੋ ਗਈ ਆ ਕਹਿੰਦੇ ਉਹ ਅੱਗਿਓਂ ਅੱਗਿਓਂ ਤੁਸੀਂ ਦੱਸ ਸਕਦੇ ਹੋ ਮਾੜਾ ਜਾ ਕੇ?
ਮਿੱਟੀ ਉਹ ਪਿੱਛੋਂ ਡਿੱਗੀ ਸੀ ਉੱਧਰ ਉਸ ਪਾਰ ਕੋਲੋਂ।
ਅੱਛਾ ਜੀ, ਉਹ ਪਿੱਛੋਂ ਡਿੱਗੀ ਸੀ ਮਿੱਟੀ?
ਹਾਂ, ਹੁਣ ਉੱਥੇ ਛਾਪੇ ਛੂਪੇ ਲਾਏ ਆ, ਉੱਥੋਂ ਹਟਾਤੀ, ਮਤਲਬ ਹਟ ਗਿਆ ਉੱਥੋਂ, ਹੁਣ ਆਹ ਗਾਂਹ ਆ ਗਿਆ ਇੱਥੇ।
ਤੇ ਆਹ ਜਿਹੜੇ ਮਿੱਟੀ ਦੇ ਸਾਰੇ ਗੱਟੂ ਭਰੇ ਹੋਏ ਨੇ, ਇਹ ਸਾਰੇ ਸਤਲੁਜ ਦੇ ਬੰਨ ਤੇ ਲਾਉਣੇ ਨੇ ਉੱਥੇ?
ਇਹ ਇੱਥੇ ਹੀ ਲਾਉਣੇ ਆ, ਇੱਥੇ ਇੱਥੇ ਆ ਲੱਗੀ ਹੋਈ ਆ ਲੇਬਰ, ਆ ਗੱਡੀ ਉਹਨਾਂ ਦੀ ਹੈ ਲੇਬਰ।
ਠੀਕ ਹੈ ਜੀ, ਠੀਕ ਹੈ ਜੀ। ਸੋ ਬਾਪੂ ਜੀ ਨੇ ਦੱਸਿਆ ਵੀ ਸਤਲੁਜ ਦੇ ਹਾਲਾਤ ਬਹੁਤ ਮਾੜੇ ਨੇ, ਕਦੋਂ ਵੀ ਟੁੱਟ ਸਕਦਾ, ਉੱਤੋਂ ਬਾਰਿਸ਼ ਵੀ ਲਗਾਤਾਰ ਹੋ ਰਹੀ ਆ। ਸੋ ਆ ਤੁਹਾਨੂੰ ਅੱਗੇ ਜਾ ਕੇ ਅਸੀਂ ਦਿਖਾਉਨੇ ਹਾਂ, ਅੱਗੇ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਆ। ਆ ਬਾਪੂ ਜੀ ਵੀ ਸਾਡੇ ਨਾਲ ਨੇ। ਬਾਪੂ ਜੀ, ਅੱਗੇ ਇਦਾਂ ਕਦੇ ਚਾਂਸ ਹੋਇਆ ਵਾ?
ਇਹ ਤਾਂ ਨਹੀਂ ਹੋਇਆ ਚਾਂਸ, ਤੇਈ ਚ ਹੋਇਆ ਸੀ ਉਦੋਂ।
ਅੱਛਾ ਜੀ, ਤੇਈ ਚ ਕੋਈ ਅ, ਕਿੱਥੇ ਤੱਕ ਆ ਗਿਆ ਸੀ ਪਾਣੀ?
ਤੇਈ ਪਹਿਲਾਂ ਪਰੇ ਸੀਗਾ ਬਹੁਤ, ਹੁਣ ਤਾਂ ਫਿਰ ਤੇਈ ਚ ਇੱਧਰ ਗਾਂਹ ਹੀ ਆ ਗਿਆ ਇੱਧਰ ਨਾਲ ਆ ਜਮਾਂ ਹੀ
ਅੱਛਾ ਜੀ। ਵੀ ਟੁੱਟਣੋਂ ਟੁੱਟਣੋਂ ਬਚ ਗਿਆ ਤੇਈ ਦੇ ਵਿੱਚ, ਟੁੱਟਿਆ ਨਹੀਂ।
ਟੁੱਟਿਆ ਨਹੀਂ, ਬਚ ਗਿਆ।
ਅੱਛਾ ਜੀ। ਆ ਪਾਣੀ ਦਾ ਵਹਾਅ ਦੇਖ ਸਕਦੇ ਹੋ ਤੁਸੀਂ ਕਿੰਨਾ ਤੇਜ਼ ਆ, ਬਹੁਤ ਜ਼ਿਆਦਾ ਤੇਜ਼ ਆ। ਤੇ ਇੱਥੇ ਪੱਥਰ ਲਾਏ ਹੋਏ ਨੇ। ਤੇ ਉਹ ਸਾਹਮਣੇ ਬਾਪੂ ਜੀ ਕਿੱਥੋਂ ਲੱਗੀ ਸੀ ਨੋਚ, ਕਿੱਥੋਂ?
ਉਹ ਸਾਹਮਣੇ ਆ ਆ ਵਿਚਾਲੀ ਆ।
ਅੱਛਾ, ਉਹ ਜਿੱਥੇ ਪੱਥਰ ਲੱਗੇ ਹੋਏ ਨੇ?
ਹਾਂਜੀ, ਪੱਥਰ ਜਿੱਥੇ ਲੱਗੇ।
ਠੀਕ ਹੈ ਜੀ। ਆ ਦਰਖਤ ਸਾਰੇ ਅ, ਵੱਢ ਵੱਢ ਕੇ ਸਿੱਟੇ ਹੋਏ ਨੇ ਇੱਥੇ?
ਸਿੱਟੇ ਆ ਦਰਖਤ ਸਾਰੇ ਵੱਢ ਵੱਢ ਕੇ।
ਤੇ ਮਤਲਬ ਜੇ ਪਾਣੀ ਮੰਨ ਲਓ ਬਾਈ ਚਾਂਸ ਰੱਬ ਨਾ ਕਰੇ ਇੱਥੋਂ ਟੁੱਟ ਜਾਂਦਾ ਵਾ, ਤੇ ਕਿੰਨਾ ਕੁ ਨੁਕਸਾਨ ਹੋ ਸਕਦਾ ਤੇ ਪਾਣੀ ਕਿੱਥੋਂ ਤੱਕ ਜਾ ਸਕਦਾ ਵਾ?
ਇਹਦਾ ਨੁਕਸਾਨ ਬਹੁਤ ਹੈ, ਆ ਸਿੱਧਵਾਂ ਬੇਟ ਸਾਰਾ ਏਰੀਆ ਡੁੱਬ ਜਾਊ।
ਅੱਛਾ ਜੀ।
ਹਾਂਜੀ, ਇੱਥੋਂ ਦਾ ਟੁੱਟਿਆ ਹੈ।
ਤੇ ਜਦੋਂ ਪਿਛਲੀ ਵਾਰ ਕਹਿੰਦੇ ਉੱਨੀ ਸੌ ਅਠਾਸੀ ਵਿੱਚ ਪਾਣੀ ਆਇਆ ਸੀਗੇ, ਉਦੋਂ ਤੁਸੀਂ ਹਾਲਾਤ ਦੇਖੇ ਸੀ ਆਪਦੇ ਅੱਖਾਂ ਦੇ ਨਾਲ?
ਹਾਂਜੀ, ਦੇਖੇ ਸੀ।
ਜਦੋਂ ਕਿੰਨੇ ਕੁ ਹਾਲਾਤ ਬੁਰੇ ਹੋ ਗਏ ਸੀ ਉਦੋਂ?
ਉਦੋਂ ਤਾਂ ਬਹੁਤ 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 ਜ਼ਿਆਦਾ ਬੁਰੇ ਹੋ ਗਏ।
ਅੱਛਾ ਜੀ।
ਹਾਂ, ਉਦੋਂ ਤਾਂ ਅਸੀਂ ਇੱਥੋਂ ਛੱਡ ਗਏ ਸੀ ਏਰੀਏ, ਭੂੰਦੜੀ ਚਲੇ ਗਏ ਸੀ।
ਅੱਛਾ ਜੀ।
ਹਾਂ, ਇਹ ਸਾਰਾ ਪਾਣੀ ਪਾਣੀ ਸੀ।
ਕਿੰਨੇ ਟਾਈਮ ਬਾਅਦ ਵਾਪਸ ਮੁੜ ਕੇ ਆਏ ਤੁਸੀਂ?
ਸਾਨੂੰ ਮਹੀਨਾ ਡੇਢ ਲੱਗ ਹੀ ਗਿਆ ਸੀ ਉੱਧਰ।
ਦੁਬਾਰਾ ਘਰ ਸਾਰੇ ਢਹਿ ਗਏ ਸੀਗੇ, ਮਿੱਟੀ ਹੋ ਗਏ ਸੀ,
ਮਿੱਟੀ ਹੋ ਗਿਆ, ਉਦੋਂ ਕੱਚੇ ਘਰ ਹੁੰਦੇ ਸੀ, ਢਹਿ ਢੂਹ ਗਏ।
ਜ਼ਮੀਨਾਂ ਵੀ ਬਰਬਾਦ ਹੋ ਗਈਆਂ ਸੀ।
ਹਾਂ, ਸਭ ਬਰਬਾਦ ਹੋ ਗਿਆ।
ਤੇ ਹੁਣ ਇਸ ਮੌਕੇ ਤੇ ਇਸ ਮੌਕੇ ਤੇ ਅਸੀਂ ਸਤਲੁਜ ਦੇ ਉੱਪਰ ਖੜੇ ਹਾਂ, ਪਾਣੀ ਦਾ ਵਹਾਅ ਬਹੁਤ ਤੇਜ਼ ਆ, ਤੇ ਹੁਣ ਤੁਸੀਂ ਕੀ ਅਪੀਲ ਕੀ ਕਰਨਾ ਚਾਹੋਗੇ?
ਤੇਲ ਵੀ ਇਹੀ ਹੈ ਵੀ ਆ ਇਹਦੀ ਪ੍ਰੇਅਰ ਪ੍ਰੂਰ ਹੋ ਜਾਵੇ, ਫਿਰ ਦੁਬਾਰੇ ਜਦ ਪਾਣੀ ਘਟ ਜਾਣਗੇ, ਤੇ ਇਹੀ ਹੈ।
ਬਾਪੂ ਜੀ ਇਹ ਕਹਿਣਾ ਚਾਹੁੰਦੇ ਨੇ ਵੀ ਜੇ ਜਦੋਂ ਪਾਣੀ ਘਟ ਜਾਂਦਾ ਵੀ ਸਤਲੁਜ ਬੰਨ੍ਹ ਦੀ ਸਾਰੇ ਦੀ ਰਿਪੇਅਰ ਕੀਤੀ ਜਾਵੇ ਤਾਂ ਜੋ ਨੁਕਸਾਨ ਨਾ ਹੋ ਸਕੇ ਲੋਕਾਂ ਦਾ।
ਹਾਂ, ਠੀਕ ਠੀਕ ਹੈ।
ਠੀਕ ਹੈ ਜੀ। ਸੋ ਬਾਪੂ ਜੀ ਨੇ ਸਾਡੇ ਨਾਲ ਗੱਲਬਾਤ ਕੀਤੀ, ਉਹ ਤੁਸੀਂ ਦੇਖ ਸਕਦੇ ਹੋ ਸਾਰੇ ਉੱਥੇ ਦਰਖਤ ਵੱਢ ਵੱਢ ਕੇ ਸੁੱਟੇ ਹੋਏ ਨੇ, ਦਰਖਤ ਵੱਢ ਵੱਢ ਕੇ ਸੁੱਟੇ ਹੋਏ ਨੇ। ਉੱਥੇ ਨੋਚ ਪਾਉਣ ਲੱਗ ਗਈ ਸੀ, ਉੱਥੇ ਬੰਨ ਟੁੱਟਣ ਦਾ ਖਤਰਾ ਸੀਗਾ, ਪਰ ਪਾਣੀ ਦਾ ਵਹਾਅ ਹੁਣ ਵੀ ਤੇਜ਼ ਆ। ਬਾਪੂ ਜੀ ਕਹਿੰਦੇ ਨੇ ਇਹ ਇੱਥੇ ਹੀ ਇਹਨਾਂ ਦਾ ਘਰ ਮੌਜੂਦ ਆ, ਇੱਥੇ ਹੀ ਘਰ ਉੱਤੇ ਹੀ ਹੈ ਸਤਲੁਜ ਦੇ ਬੰਨ ਤੇ। ਤੇ ਉੱਨੀ ਸੌ ਅਠਾਸੀ ਵਾਲਾ ਪਾਣੀ ਵੀ ਬਾਪੂ ਜੀ ਨੇ ਦੇਖਿਆ ਸੀ, ਕਹਿੰਦੇ ਉਦੋਂ ਵੀ ਹਾਲਾਤ ਬਹੁਤ ਜ਼ਿਆਦਾ ਬਹੁਤ ਮਾੜੇ ਹੋ ਗਏ ਸੀਗੇ। ਸੋ ਤੁਸੀਂ ਜੁੜੇ ਰਹੋ Desichobar ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਸਤਲੁਜ ਬੰਨ ਦੇ ਉੱਤੇ ਖੜੇ ਆ ਤੇ ਆ ਬਾਪੂ ਜੀ ਸਾਡੇ ਨਾਲ ਮੌਜੂਦ ਨੇ, ਬਾਪੂ ਜੀ ਦੇ ਘਰ ਇੱਥੇ ਨੇ। ਸੋ ਬਾਪੂ ਜੀ ਨਾਲ ਗੱਲਬਾਤ ਕਰਦੇ ਆ ਵੀ ਕੀ ਹਾਲਾਤ ਨੇ ਸਤਲੁਜ ਦੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ ਕੀ ਹਾਲਾਤ ਨੇ ਸਤਲੁਜ ਤੇ, ਕਿੰਨੇ ਦਿਨ ਹੋ ਗਿਆ ਪਾਣੀ ਚੜਿਆ ਨੂੰ?
ਪਾਣੀ ਤਾਂ ਤਕਰੀਬਨ ਮਹੀਨਾ ਹੀ ਹੋ ਚੱਲਿਆ ਆਏ ਨੂੰ, ਤੇ ਹੁਣ ਵੈਸੇ ਲੱਗੇ ਹੋਏ ਆ ਬੰਦੇ, ਲੇਬਰ ਲੱਗੀ ਹੋਈ ਆ, ਕੰਮ ਚੱਲੀ ਜਾਂਦਾ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਉਹਦੇ ਬਾਰਿਸ਼ ਤਾਂ ਬਹੁਤ ਹੋ ਰਹੀ ਹੈ ਜੀ, ਲਗਾਤਾਰ ਹੀ ਹੋ ਰਹੀ ਬਾਰਿਸ਼।
ਉਦੋਂ ਮੀਂਹ ਵੀ ਲਗਾਤਾਰ, ਬਾਰਿਸ਼ ਲਗਾਤਾਰ ਹੋ ਰਹੀ ਹੈ। ਅੱਛਾ ਜੀ।
ਬਾਰਿਸ਼ ਦੇ ਵਿੱਚ ਇਵੇਂ ਹੀ ਬਸ ਕੰਮ ਕਦੀ ਰੁਕ ਜਾਂਦਾ, ਕਦੀ ਚੱਲ ਪੈਂਦਾ, ਲੇਬਰ ਕੰਮ ਕੀਤੀ ਜਾਂਦੀ ਹੈ।
ਅੱਛਾ ਜੀ। ਠੀਕ ਹੈ ਜੀ। ਕੀ ਹਾਲਾਤ ਲੱਗਦੇ ਨੇ ਵੀ ਪਾਣੀ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ ਵਾ?
ਹਾਂ, ਪਾਣੀ ਤੇਜ਼ ਚੱਲ ਰਿਹਾ ਬਹੁਤ ਜ਼ਿਆਦਾ, ਉਹ ਖਤਰਾ ਪੂਰਾ ਇੱਥੇ, ਪੂਰਾ ਖਤਰਾ।
ਪੂਰਾ ਖਤਰਾ? ਕਿੱਥੇ ਘਰ ਤੁਹਾਡੇ ਕਿੱਥੇ ਨੇ? ਸਤਲੁਜ ਬੰਨ ਉੱਤੇ ਹੀ ਨੇ?
ਹਾਂ, ਬੰਨ ਵਿਆਹ ਕੋਲੇ ਹੀ ਆ ਸਾਡੇ ਇੱਥੇ ਤਾਂ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਆਲੇ ਦੁਆਲੇ ਕੀ ਲਾਇਆ, ਕੋਈ ਪ੍ਰਸ਼ਾਸਨ ਪ੍ਰਸ਼ਾਸਨ ਆਇਆ ਇੱਥੇ ਕੋਈ?
ਆਇਆ ਆਇਆ।
ਕੌਣ ਆਇਆ ਸੀ? ਕੋਈ ਹਾਲਾਤ ਤੁਹਾਡੇ ਜਾਣ ਕੇ ਗਿਆ ਵੀ ਕੀ ਇੱਥੇ ਹਾਲਾਤ ਨੇ, ਜਾਂ ਤੁਸੀਂ ਆਪਦਾ ਭਾਈ ਸਮਾਨ ਚੱਕ ਲਓ, ਕਿਸੇ ਸਾਫ਼ ਸੁਥਰੀ ਥਾਂ ਦੇ ਉੱਚੇ ਟਿਕਾਣੇ ਤੇ ਬਹਿ ਜਾਓ ਜਾ ਕੇ?
ਇੱਥੇ ਨਹੀਂ, ਸਮਾਨ ਸਮਾਨ ਸਮੂਨ ਬਾਰੇ ਤਾਂ ਨਹੀਂ ਅਜੇ ਕਿਹਾ ਹੂੰ, ਵੈਸੇ ਉਹ ਆਉਂਦੇ ਤਾਂ ਹੈਗੇ ਆ ਬਹੁਤ ਬੰਦੇ।
ਅੱਛਾ ਜੀ, ਕਿਸੇ ਨਾਲ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਨਹੀਂ, ਅਸੀਂ ਨਹੀਂ ਅਜੇ ਕੀਤੀ।
ਅੱਛਾ ਜੀ, ਠੀਕ ਹੈ ਜੀ।
ਹੂੰ।
ਤੇ ਹੁਣ ਬਹੁਤ ਜ਼ਿਆਦਾ ਤੇਜ਼ ਪਾਣੀ ਆ, ਤੇ ਕੀ ਇੱਥੇ ਮਤਲਬ ਗੱਟੂ ਲਾਏ ਨੇ, ਪੱਥਰ ਲਾਏ ਨੇ, ਮਿੱਟੀ ਲਾਈ ਆ?
ਹਾਂਜੀ, ਮਿੱਟੀ ਵੀ ਲੱਗੀ ਆ, ਪੱਥਰ ਬੋਰੀਆਂ ਗੱਟੂ ਲਾਈ ਜਾਂਦੇ ਆ, ਵਿੱਚ ਆ ਦਰਖਤ ਸਿੱਟੇ ਆ ਵੱਢ ਵੱਢ ਕੇ।
ਅੱਛਾ ਜੀ, ਠੀਕ ਹੈ ਜੀ।
ਹੂੰ।
ਤੇ ਕਿੱਥੋਂ ਕਿੱਥੋਂ ਮਿੱਟੀ ਡਿੱਗਣੀ ਸ਼ੁਰੂ ਹੋ ਗਈ ਆ ਕਹਿੰਦੇ ਉਹ ਅੱਗਿਓਂ ਅੱਗੇ ਤੁਸੀਂ ਦੱਸ ਸਕਦੇ ਹੋ ਮਾੜਾ ਜਾ ਕੇ?
ਮਿੱਟੀ ਉਹ ਪਿੱਛੋਂ ਡਿੱਗੀ ਸੀ ਉੱਧਰ ਉਸ ਪਾਰ ਕੋਲੋਂ।
ਅੱਛਾ ਜੀ, ਉਹ ਪਿੱਛੋਂ ਡਿੱਗੀ ਸੀ ਮਿੱਟੀ।
ਹਾਂ, ਹੁਣ ਉੱਥੇ ਛਾਪੇ ਛੂਪੇ ਲਾਏ ਆ, ਉੱਥੋਂ ਹਟਾਤੀ, ਮਤਲਬ ਹਟ ਗਿਆ ਉੱਥੋਂ, ਹੁਣ ਆਹ ਗਾਂਹ ਆ ਗਿਆ ਇੱਥੇ।
ਤੇ ਆਹ ਜਿਹੜੇ ਮਿੱਟੀ ਦੇ ਸਾਰੇ ਗੱਟੂ ਭਰੇ ਹੋਏ ਨੇ, ਇਹ ਸਾਰੇ ਸਤਲੁਜ ਦੇ ਬੰਨ ਤੇ ਲਾਉਣੇ ਨੇ ਉੱਥੇ?
ਇਹ ਇੱਥੇ ਹੀ ਲਾਉਣੇ ਆ, ਇੱਥੇ ਇੱਥੇ ਆ ਲੱਗੀ ਆ ਲੇਬਰ, ਆ ਗੱਡੀ ਉਹਨਾਂ ਦੀ ਹੈ ਲੇਬਰ।
ਠੀਕ ਹੈ ਜੀ, ਠੀਕ ਹੈ ਜੀ। ਸੋ ਬਾਪੂ ਜੀ ਨੇ ਦੱਸਿਆ ਵੀ ਸਤਲੁਜ ਦੇ ਹਾਲਾਤ ਬਹੁਤ ਮਾੜੇ ਨੇ, ਕਦੋਂ ਵੀ ਟੁੱਟ ਸਕਦਾ, ਉੱਤੋਂ ਬਾਰਿਸ਼ ਵੀ ਲਗਾਤਾਰ ਹੋ ਰਹੀ ਆ। ਸੋ ਆ ਤੁਹਾਨੂੰ ਅੱਗੇ ਜਾ ਕੇ ਅਸੀਂ ਦਿਖਾਉਂਦੇ ਹਾਂ, ਅੱਗੇ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਆ। ਆ ਬਾਪੂ ਜੀ ਵੀ ਸਾਡੇ ਨਾਲ ਨੇ। ਬਾਪੂ ਜੀ, ਅੱਗੇ ਇਦਾਂ ਕਦੇ ਚਾਂਸ ਹੋਇਆ ਵਾ?
ਇਹ ਤਾਂ ਨਹੀਂ ਹੋਇਆ ਚਾਂਸ, ਤੇਈ ਚ ਹੋਇਆ ਸੀ ਉਦੋਂ।
ਅੱਛਾ ਜੀ, ਤੇਈ ਚ ਕੋਈ ਕਿੱਥੇ ਤੱਕ ਆ ਗਿਆ ਸੀ ਪਾਣੀ?
ਤੇਈ ਪਹਿਲਾਂ ਪਰੇ ਸੀਗਾ ਬਹੁਤ, ਹੁਣ ਤਾਂ ਫਿਰ ਤੇਈ ਚ ਇੱਧਰ ਗਾਂਹ ਹੀ ਆ ਗਿਆ ਇੱਧਰ ਨਾਲ ਆ ਜਮਾਂ ਹੀ
ਅੱਛਾ ਜੀ, ਵੀ ਟੁੱਟਣੋਂ ਟੁੱਟਣੋਂ ਬਚ ਗਿਆ ਤੇਈ ਦੇ ਵਿੱਚ, ਟੁੱਟਿਆ ਨਹੀਂ।
ਟੁੱਟਿਆ ਨਹੀਂ, ਬਚ ਗਿਆ।
ਅੱਛਾ ਜੀ, ਆ ਪਾਣੀ ਦਾ ਵਹਾਅ ਦੇਖ ਸਕਦੇ ਹੋ ਤੁਸੀਂ ਕਿੰਨਾ ਤੇਜ਼ ਆ, ਬਹੁਤ ਜ਼ਿਆਦਾ ਤੇਜ਼ ਆ। ਤੇ ਇੱਥੇ ਪੱਥਰ ਲਾਏ ਹੋਏ ਨੇ। ਤੇ ਉਹ ਸਾਹਮਣੇ ਬਾਪੂ ਜੀ ਕਿੱਥੋਂ ਲੱਗੀ ਸੀ ਨੋਚ, ਕਿੱਥੋਂ?
ਉਹ ਸਾਹਮਣੇ ਆ ਆ ਵਿਚਾਲੀ ਆ।
ਅੱਛਾ, ਉਹ ਜਿੱਥੇ ਪੱਥਰ ਲੱਗੇ ਹੋਏ ਨੇ।
ਹਾਂਜੀ, ਪੱਥਰ ਜਿੱਥੇ ਲੱਗੇ
ਠੀਕ ਹੈ ਜੀ। ਆ ਦਰਖਤ ਸਾਰੇ ਵੱਢ ਵੱਢ ਕੇ ਸਿੱਟੇ ਹੋਏ ਨੇ ਇੱਥੇ।
ਸਿੱਟੇ ਆ ਦਰਖਤ ਸਾਰੇ ਵੱਢ ਵੱਢ ਕੇ।
ਤੇ ਮਤਲਬ ਜੇ ਪਾਣੀ ਮੰਨ ਲਓ ਬਾਈ ਚਾਂਸ ਰੱਬ ਨਾ ਕਰੇ ਇੱਥੋਂ ਟੁੱਟ ਜਾਂਦਾ ਵਾ, ਤੇ ਕਿੰਨਾ ਕੁ ਨੁਕਸਾਨ ਹੋ ਸਕਦਾ ਤੇ ਪਾਣੀ ਕਿੱਥੋਂ ਤੱਕ ਜਾ ਸਕਦਾ ਵਾ?
ਇਹਦਾ ਨੁਕਸਾਨ ਬਹੁਤ ਹੈ, ਸਿੱਧਵਾਂ ਬੇਟ ਸਾਰਾ ਏਰੀਆ ਡੁੱਬ ਜਾਊ।
ਅੱਛਾ ਜੀ।
ਹਾਂਜੀ, ਇੱਥੋਂ ਦਾ ਟੁੱਟਿਆ ਹੋਇਆ।
ਤੇ ਜਦੋਂ ਪਿਛਲੀ ਵਾਰ ਕਹਿੰਦੇ ਉੱਨੀ ਸੌ ਅਠਾਸੀ ਵਿੱਚ ਪਾਣੀ ਆਇਆ ਸੀਗੇ, ਉਦੋਂ ਤੁਸੀਂ ਹਾਲਾਤ ਦੇਖੇ ਸੀ ਆਪਦੇ ਅੱਖਾਂ ਦੇ ਨਾਲ?
ਹਾਂਜੀ, ਦੇਖੇ ਸੀ।
ਜਦੋਂ ਕਿੰਨੇ ਕੁ ਹਾਲਾਤ ਬੁਰੇ ਹੋ ਗਏ ਸੀ ਉਦੋਂ?
ਉਦੋਂ ਤਾਂ ਬਹੁਤ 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 ਜ਼ਿਆਦਾ ਬੁਰੇ ਹੋ ਗਏ।
ਅੱਛਾ ਜੀ,
ਹਾਂ, ਉਦੋਂ ਤਾਂ ਅਸੀਂ ਇੱਥੋਂ ਛੱਡ ਗਏ ਸੀ ਏਰੀਏ, ਭੂੰਦੜੀ ਚਲੇ ਗਏ ਸੀ।
ਅੱਛਾ ਜੀ।
ਹਾਂ, ਇਹ ਸਾਰਾ ਪਾਣੀ ਪਾਣੀ ਸੀ।
ਕਿੰਨੇ ਟਾਈਮ ਬਾਅਦ ਵਾਪਸ ਮੁੜ ਕੇ ਆਏ ਤੁਸੀਂ?
ਸਾਨੂੰ ਮਹੀਨਾ ਡੇਢ ਲੱਗ ਹੀ ਗਿਆ ਸੀ ਉੱਧਰ।
ਦੁਬਾਰਾ ਘਰ ਸਾਰੇ ਢਹਿ ਗਏ ਸੀਗੇ, ਮਿੱਟੀ ਹੋ ਗਏ ਸੀ,
ਮਿੱਟੀ ਹੋ ਗਿਆ, ਉਦੋਂ ਕੱਚੇ ਘਰ ਹੁੰਦੇ ਸੀ, ਢਹਿ ਢੂਹ ਗਏ।
ਜ਼ਮੀਨਾਂ ਵੀ ਬਰਬਾਦ ਹੋ ਗਈਆਂ ਸੀ।
ਹਾਂ, ਸਭ ਬਰਬਾਦ ਹੋ ਗਿਆ।
ਤੇ ਹੁਣ ਇਸ ਮੌਕੇ ਤੇ ਇਸ ਮੌਕੇ ਤੇ ਅਸੀਂ ਸਤਲੁਜ ਦੇ ਉੱਪਰ ਖੜੇ ਹਾਂ, ਪਾਣੀ ਦਾ ਵਹਾਅ ਬਹੁਤ ਤੇਜ਼ ਆ, ਤੇ ਹੁਣ ਤੁਸੀਂ ਕੀ ਅਪੀਲ ਕੀ ਕਰਨਾ ਚਾਹੋਗੇ?
ਤੇਲ ਵੀ ਇਹੀ ਹੈ ਵੀ ਆ ਇਹਦੀ ਪ੍ਰੇਅਰ ਪ੍ਰੂਰ ਹੋ ਜਾਵੇ, ਫਿਰ ਦੁਬਾਰੇ ਜਦ ਪਾਣੀ ਘਟ ਜਾਣਗੇ, ਤੇ ਇਹੀ ਹੈ।
ਬਾਪੂ ਜੀ ਇਹ ਕਹਿਣਾ ਚਾਹੁੰਦੇ ਨੇ ਵੀ ਜੇ ਜਦੋਂ ਪਾਣੀ ਘਟ ਜਾਂਦਾ ਵੀ ਸਤਲੁਜ ਬੰਨ੍ਹ ਦੀ ਸਾਰੇ ਦੀ ਰਿਪੇਅਰ ਕੀਤੀ ਜਾਵੇ ਤਾਂ ਜੋ ਨੁਕਸਾਨ ਨਾ ਹੋ ਸਕੇ ਲੋਕਾਂ ਦਾ।
ਹਾਂ।
ਠੀਕ ਠੀਕ ਹੈ।
ਠੀਕ ਹੈ ਜੀ। ਸੋ ਬਾਪੂ ਜੀ ਨੇ ਸਾਡੇ ਨਾਲ ਗੱਲਬਾਤ ਕੀਤੀ, ਉਹ ਤੁਸੀਂ ਦੇਖ ਸਕਦੇ ਹੋ ਸਾਰੇ ਉੱਥੇ ਦਰਖਤ ਵੱਢ ਵੱਢ ਕੇ ਸੁੱਟੇ ਹੋਏ ਨੇ, ਦਰਖਤ ਵੱਢ ਵੱਢ ਕੇ ਸੁੱਟੇ ਹੋਏ ਨੇ। ਉੱਥੇ ਨੋਚ ਪਾਉਣ ਲੱਗ ਗਈ ਸੀ, ਉੱਥੇ ਬੰਨ ਟੁੱਟਣ ਦਾ ਖਤਰਾ ਸੀਗਾ, ਪਰ ਪਾਣੀ ਦਾ ਵਹਾਅ ਹੁਣ ਵੀ ਤੇਜ਼ ਆ। ਬਾਪੂ ਜੀ ਕਹਿੰਦੇ ਨੇ ਇਹ ਇੱਥੇ ਹੀ ਇਹਨਾਂ ਦਾ ਘਰ ਮੌਜੂਦ ਆ, ਇੱਥੇ ਹੀ ਘਰ ਉੱਤੇ ਹੀ ਹੈ ਸਤਲੁਜ ਦੇ ਬੰਨ ਤੇ। ਤੇ ਉੱਨੀ ਸੌ ਅਠਾਸੀ ਵਾਲਾ ਪਾਣੀ ਵੀ ਬਾਪੂ ਜੀ ਨੇ ਦੇਖਿਆ ਸੀ, ਕਹਿੰਦੇ ਉਦੋਂ ਵੀ ਹਾਲਾਤ ਬਹੁਤ ਜ਼ਿਆਦਾ ਬਹਿ- ਬਹੁਤ ਮਾੜੇ ਹੋ ਗਏ ਸੀਗੇ। ਸੋ ਤੁਸੀਂ ਜੁੜੇ ਰਹੋ Desichobar ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਸਤਲੁਜ ਬੰਨ ਦੇ ਉੱਤੇ ਖੜੇ ਆ ਤੇ ਆ ਬਾਪੂ ਜੀ ਸਾਡੇ ਨਾਲ ਮੌਜੂਦ ਨੇ, ਬਾਪੂ ਜੀ ਦੇ ਘਰ ਇੱਥੇ ਨੇ। ਸੋ ਬਾ- ਬਾਪੂ ਜੀ ਨਾਲ ਗੱਲਬਾਤ ਕਰਦੇ ਆ ਵੀ ਕੀ ਹਾਲਾਤ ਨੇ ਸਤਲੁਜ ਦੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ ਕੀ ਹਾਲਾਤ ਨੇ ਸਤਲੁਜ ਤੇ, ਕਿੰਨੇ ਦਿਨ ਹੋ ਗਿਆ ਪਾਣੀ ਚੜਿਆ ਨੂੰ?
ਪਾਣੀ ਤਾਂ ਤਕਰੀਬਨ ਮਹੀਨਾ ਹੀ ਹੋ ਚੱਲਿਆ ਆਏ ਨੂੰ।
ਅੱਛਾ ਜੀ।
ਤੇ ਹੁਣ ਵੈਸੇ ਲੱਗੇ ਹੋਏ ਆ ਬੰਦੇ, ਲੇਬਰ ਲੱਗੀ ਹੋਈ ਆ, ਕੰਮ ਚੱਲੀ ਜਾਂਦਾ ਹੈ।
ਅੱਛਾ ਜੀ। ਅੱਛਾ ਜੀ।
ਤੇ ਉਹਦੇ ਬਾਰਿਸ਼ ਤਾਂ ਬਹੁਤ ਹੋ ਰਹੀ ਹੈ ਜੀ, ਲਗਾਤਾਰ ਹੀ ਹੋ ਰਹੀ ਬਾਰਿਸ਼।
ਉਦੋਂ ਮੀਂਹ ਵੀ ਲਗਾਤਾਰ, ਬਾਰਿਸ਼ ਲਗਾਤਾਰ ਹੋ ਰਹੀ ਹੈ। ਅੱਛਾ ਜੀ।
ਬਾਰਿਸ਼ ਦੇ ਵਿੱਚ ਇਵੇਂ ਹੀ ਬਸ ਕੰਮ ਕਦੀ ਰੁਕ ਜਾਂਦਾ, ਕਦੀ ਚੱਲ ਪੈਂਦਾ।
ਅੱਛਾ ਜੀ।
ਲੇਬਰ ਕੰਮ ਕੀਤੀ ਜਾਂਦੀ ਹੈ।
ਠੀਕ ਹੈ ਜੀ। ਕੀ ਹਾਲਾਤ ਲੱਗਦੇ ਨੇ ਵੀ ਪਾਣੀ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ ਵਾ?
ਹਾਂ, ਪਾਣੀ ਤੇਜ਼ ਚੱਲ ਰਿਹਾ ਬਹੁਤ ਜ਼ਿਆਦਾ, ਉਹ ਖਤਰਾ ਪੂਰਾ ਇੱਥੇ, ਪੂਰਾ ਖਤਰਾ।
ਪੂਰਾ ਖਤਰਾ। ਕਿੱਥੇ ਘਰ ਤੁਹਾਡੇ ਕਿੱਥੇ ਨੇ? ਸਤਲੁਜ ਬੰਨ ਉੱਤੇ ਹੀ ਨੇ?
ਹਾਂ, ਬੰਨ ਵਿਆਹ ਕੋਲੇ ਹੀ ਆ ਸਾਡੇ ਇੱਥੇ ਤਾਂ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਆਲੇ ਦੁਆਲੇ ਕੀ ਲਾਇਆ, ਕੋਈ ਪ੍ਰਸ਼ਾਸਨ ਪ੍ਰਸ਼ਾਸਨ ਆਇਆ ਇੱਥੇ ਕੋਈ?
ਆਇਆ ਆਇਆ।
ਕੌਣ ਆਇਆ ਸੀ? ਕੋਈ ਹਾਲਾਤ ਤੁਹਾਡੇ ਜਾਣ ਕੇ ਗਿਆ ਵੀ ਕੀ ਇੱਥੇ ਹਾਲਾਤ ਨੇ, ਜਾਂ ਤੁਸੀਂ ਆਪਦਾ ਭਾਈ ਸਮਾਨ ਚੱਕ ਲਓ, ਕਿਸੇ ਸਾਫ਼ ਸੁਥਰੀ ਥਾਂ ਦੇ ਉੱਚੇ ਟਿਕਾਣੇ ਤੇ ਬਹਿ ਜਾਓ ਜਾ ਕੇ?
ਇੱਥੇ ਨਹੀਂ, ਸਮਾਨ ਸਮਾਨ ਸਮੂਨ ਬਾਰੇ ਤਾਂ ਨਹੀਂ ਅਜੇ ਕਿਹਾ, ਉਹ ਵੈਸੇ ਉਹ ਆਉਂਦੇ ਤਾਂ ਹੈਗੇ ਆ ਬਹੁਤ ਬੰਦੇ।
ਅੱਛਾ ਜੀ। ਕਿਸੇ ਨਾਲ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ। ਨਹੀਂ, ਅਸੀਂ ਨਹੀਂ ਅਜੇ ਕੀਤੀ।
ਅੱਛਾ ਜੀ।
ਹੂੰ।
ਠੀਕ ਹੈ ਜੀ। ਤੇ ਹੁਣ ਬਹੁਤ ਜ਼ਿਆਦਾ ਤੇਜ਼ ਪਾਣੀ ਆ, ਤੇ ਕੀ ਇੱਥੇ ਮਤਲਬ ਗੱਟੂ ਲਾਏ ਨੇ, ਪੱਥਰ ਲਾਏ ਨੇ, ਮਿੱਟੀ ਲਾਈ ਆ?
ਹਾਂਜੀ, ਮਿੱਟੀ ਵੀ ਲੱਗੀ ਆ, ਪੱਥਰ ਬੋਰੀਆਂ ਗੱਟੂ ਲਾਈ ਜਾਂਦੇ ਆ, ਵਿੱਚ ਆ ਦਰਖਤ ਸਿੱਟੇ ਆ ਵੱਢ ਵੱਢ ਕੇ।
ਅੱਛਾ ਜੀ। ਠੀਕ ਹੈ ਜੀ।
ਹੂੰ।
ਤੇ ਕਿੱਥੋਂ ਕਿੱਥੋਂ ਮਿੱਟੀ ਡਿੱਗਣੀ ਸ਼ੁਰੂ ਹੋ ਗਈ ਆ ਕਹਿੰਦੇ ਉਹ ਅੱਗਿਓਂ ਅੱਗਿਓਂ ਤੁਸੀਂ ਦੱਸ ਸਕਦੇ ਹੋ ਮਾੜਾ ਜਾ ਕੇ?
ਮਿੱਟੀ ਉਹ ਪਿੱਛੋਂ ਡਿੱਗੀ ਸੀ ਉੱਧਰ ਉਸ ਪਾਰ ਕੋਲੋਂ।
ਅੱਛਾ ਜੀ, ਉਹ ਪਿੱਛੋਂ ਡਿੱਗੀ ਸੀ ਮਿੱਟੀ।
ਹਾਂ, ਹੁਣ ਉੱਥੇ ਛਾਪੇ ਛੂਪੇ ਲਾਏ ਆ, ਉੱਥੋਂ ਹਟਾ ਤੀ, ਮਤਲਬ ਹਟ ਗਿਆ ਉੱਥੋਂ, ਹੁਣ ਆਹ ਗਾਂਹ ਆ ਗਿਆ ਇੱਥੇ।
ਤੇ ਆਹ ਜਿਹੜੇ ਮਿੱਟੀ ਦੇ ਸਾਰੇ ਗੱਟੂ ਭਰੇ ਹੋਏ ਨੇ, ਇਹ ਸਾਰੇ ਸਤਲੁਜ ਦੇ ਬੰਨ ਤੇ ਲਾਉਣੇ ਨੇ ਉੱਥੇ?
ਇਹ ਇੱਥੇ ਹੀ ਲਾਉਣੇ ਆ, ਇੱਥੇ ਇੱਥੇ ਆ ਲੱਗੀ ਹੋਈ ਆ ਲੇਬਰ, ਆ ਗੱਡੀ ਉਹਨਾਂ ਦੀ ਹੈ ਲੇਬਰ।
ਠੀਕ ਹੈ ਜੀ, ਠੀਕ ਹੈ ਜੀ। ਸੋ ਬਾਪੂ ਜੀ ਨੇ ਦੱਸਿਆ ਵੀ ਸਤਲੁਜ ਦੇ ਹਾਲਾਤ ਬਹੁਤ ਮਾੜੇ ਨੇ, ਕਦੋਂ ਵੀ ਟੁੱਟ ਸਕਦਾ, ਉੱਤੋਂ ਬਾਰਿਸ਼ ਵੀ ਲਗਾਤਾਰ ਹੋ ਰਹੀ ਆ। ਸੋ ਆ ਤੁਹਾਨੂੰ ਅੱਗੇ ਜਾ ਕੇ ਅਸੀਂ ਦਿਖਾਉਂਦੇ ਹਾਂ, ਅੱਗੇ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਆ। ਆ ਬਾਪੂ ਜੀ ਵੀ ਸਾਡੇ ਨਾਲ ਨੇ। ਬਾਪੂ ਜੀ, ਅੱਗੇ ਇਦਾਂ ਕਦੇ ਚਾਂਸ ਹੋਇਆ ਵਾ?
ਇਹ ਤਾਂ ਨਹੀਂ ਹੋਇਆ ਚਾਂਸ, ਤੇਈ ਚ ਹੋਇਆ ਸੀ ਉਦੋਂ।
ਅੱਛਾ ਜੀ, ਤੇਈ ਚ ਕੋਈ ਕਿੱਥੇ ਤੱਕ ਆ ਗਿਆ ਸੀ ਪਾਣੀ?
ਤੇਈ ਪਹਿਲਾਂ ਪਰੇ ਸੀਗਾ ਬਹੁਤ, ਹੁਣ ਤਾਂ ਫਿਰ ਤੇਈ ਚ ਇੱਧਰ ਗਾਂਹ ਹੀ ਆ ਗਿਆ, ਇੱਧਰ ਨਾਲ ਆ ਜਮਾਂ ਹੀ
ਅੱਛਾ ਜੀ। ਵੀ ਟੁੱਟਣੋਂ ਟੁੱਟਣੋਂ ਬਚ ਗਿਆ ਤੇਈ ਦੇ ਵਿੱਚ, ਟੁੱਟਿਆ ਨਹੀਂ।
ਟੁੱਟਿਆ ਨਹੀਂ, ਬਚ ਗਿਆ।
ਅੱਛਾ ਜੀ, ਆਹ ਪਾਣੀ ਦਾ ਵਹਾਅ ਦੇਖ ਸਕਦੇ ਹੋ ਤੁਸੀਂ ਕਿੰਨਾ ਤੇਜ਼ ਆ, ਬਹੁਤ ਜ਼ਿਆਦਾ ਤੇਜ਼ ਆ। ਤੇ ਇੱਥੇ ਪੱਥਰ ਲਾਏ ਹੋਏ ਨੇ। ਤੇ ਉਹ ਸਾਹਮਣੇ ਬਾਪੂ ਜੀ ਕਿੱਥੋਂ ਲੱਗੀ ਸੀ ਨੋਚ, ਕਿੱਥੋਂ?
ਉਹ ਸਾਹਮਣੇ ਆ ਆ ਵਿਚਾਲੀ ਆ।
ਅੱਛਾ, ਉਹ ਜਿੱਥੇ ਪੱਥਰ ਲੱਗੇ ਹੋਏ ਨੇ।
ਹਾਂਜੀ, ਪੱਥਰ ਜਿੱਥੇ ਲੱਗੇ।
ਠੀਕ ਹੈ ਜੀ। ਆ ਦਰਖਤ ਸਾਰੇ ਵੱਢ ਵੱਢ ਕੇ ਸਿੱਟੇ ਹੋਏ ਨੇ ਇੱਥੇ।
ਸਿੱਟੇ ਆ ਦਰਖਤ ਸਾਰੇ ਵੱਢ ਵੱਢ ਕੇ।
ਤੇ ਮਤਲਬ ਜੇ ਪਾਣੀ ਮੰਨ ਲਓ ਬਾਈ ਚਾਂਸ ਰੱਬ ਨਾ ਕਰੇ ਇੱਥੋਂ ਟੁੱਟ ਜਾਂਦਾ ਵਾ ਤੇ ਕਿੰਨਾ ਕੁ ਨੁਕਸਾਨ ਹੋ ਸਕਦਾ ਤੇ ਪਾਣੀ ਕਿੱਥੋਂ ਤੱਕ ਜਾ ਸਕਦਾ ਵਾ?
ਇਹਦਾ ਨੁਕਸਾਨ ਬਹੁਤ ਹੈ, ਆ ਸਿੱਧਵਾਂ ਬੇਟ ਸਾਰਾ ਏਰੀਆ ਡੁੱਬ ਜਾਊ।
ਅੱਛਾ ਜੀ।
ਹਾਂਜੀ, ਇੱਥੋਂ ਦਾ ਟੁੱਟਿਆ ਹੈ।
ਤੇ ਜਦੋਂ ਪਿਛਲੀ ਵਾਰ ਕਹਿੰਦੇ ਉੱਨੀ ਸੌ ਅਠਾਸੀ ਵਿੱਚ ਪਾਣੀ ਆਇਆ ਸੀਗੇ, ਉਦੋਂ ਤੁਸੀਂ ਹਾਲਾਤ ਦੇਖੇ ਸੀ ਆਪਦੇ ਅੱਖਾਂ ਦੇ ਨਾਲ?
ਹਾਂਜੀ, ਦੇਖੇ ਸੀ।
ਜਦੋਂ ਕਿੰਨੇ ਕੁ ਹਾਲਾਤ ਬੁਰੇ ਹੋ ਗਏ ਸੀ ਉਦੋਂ?
ਉਦੋਂ ਤਾਂ ਬਹੁਤ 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 ਜ਼ਿਆਦਾ ਬੁਰੇ ਹੋ ਗਏ।
ਅੱਛਾ ਜੀ।
ਹਾਂ, ਉਦੋਂ ਤਾਂ ਅਸੀਂ ਇੱਥੋਂ ਛੱਡ ਗਏ ਸੀ ਏਰੀਏ, ਭੂੰਦੜੀ ਚਲੇ ਗਏ ਸੀ।
ਅੱਛਾ ਜੀ।
ਹਾਂ, ਇਹ ਸਾਰਾ ਪਾਣੀ ਪਾਣੀ ਸੀ।
ਕਿੰਨੇ ਟਾਈਮ ਬਾਅਦ ਵਾਪਸ ਮੁੜ ਕੇ ਆਏ ਤੁਸੀਂ?
ਸਾਨੂੰ ਮਹੀਨਾ ਡੇਢ ਲੱਗ ਹੀ ਗਿਆ ਸੀ ਉੱਧਰ।
ਦੁਬਾਰਾ ਘਰ ਸਾਰੇ ਢਹਿ ਗਏ ਸੀਗੇ, ਮਿੱਟੀ ਹੋ ਗਏ ਸੀ,
ਮਿੱਟੀ ਹੋ ਗਿਆ, ਉਦੋਂ ਕੱਚੇ ਘਰ ਹੁੰਦੇ ਸੀ, ਢਹਿ ਢੂਹ ਗਏ।
ਜ਼ਮੀਨਾਂ ਵੀ ਬਰਬਾਦ ਹੋ ਗਈਆਂ ਸੀ।
ਹਾਂ, ਸਭ ਬਰਬਾਦ ਹੋ ਗਿਆ।
ਤੇ ਹੁਣ ਇਸ ਮੌਕੇ ਤੇ ਇਸ ਮੌਕੇ ਤੇ ਅਸੀਂ ਸਤਲੁਜ ਦੇ ਉੱਪਰ ਖੜੇ ਹਾਂ, ਪਾਣੀ ਦਾ ਵਹਾਅ ਬਹੁਤ ਤੇਜ਼ ਆ। ਤੇ ਹੁਣ ਤੁਸੀਂ ਕੀ ਅਪੀਲ ਕੀ ਕਰਨਾ ਚਾਹੋਗੇ?
ਅਪੀਲ ਵੀ ਇਹੀ ਹੈ ਵੀ ਆ ਇਹਦੀ ਪ੍ਰੇਅਰ ਪ੍ਰੂਰ ਹੋ ਜਾਵੇ, ਫਿਰ ਦੁਬਾਰੇ ਜਦ ਪਾਣੀ ਘਟ ਜਾਣਗੇ, ਤੇ ਇਹੀ ਹੈ।
ਬਾਪੂ ਜੀ ਇਹ ਕਹਿਣਾ ਚਾਹੁੰਦੇ ਨੇ ਵੀ ਜੇ ਜਦੋਂ ਪਾਣੀ ਘਟ ਜਾਂਦਾ ਵੀ ਸਤਲੁਜ ਬੰਨ੍ਹ ਦੀ ਸਾਰੇ ਦੀ ਰਿਪੇਅਰ ਕੀਤੀ ਜਾਵੇ ਤਾਂ ਜੋ ਨੁਕਸਾਨ ਨਾ ਹੋ ਸਕੇ ਲੋਕਾਂ ਦਾ।
ਹਾਂ, ਠੀਕ ਠੀਕ ਹੈ।
ਠੀਕ ਹੈ ਜੀ। ਸੋ ਬਾਪੂ ਜੀ ਨੇ ਸਾਡੇ ਨਾਲ ਗੱਲਬਾਤ ਕੀਤੀ, ਉਹ ਤੁਸੀਂ ਦੇਖ ਸਕਦੇ ਹੋ ਸਾਰੇ ਉੱਥੇ ਦਰਖਤ ਵੱਢ ਵੱਢ ਕੇ ਸੁੱਟੇ ਹੋਏ ਨੇ, ਦਰਖਤ ਵੱਢ ਵੱਢ ਕੇ ਸੁੱਟੇ ਹੋਏ ਨੇ। ਉੱਥੇ ਨੋਚ ਪਾਉਣ ਲੱਗ ਗਈ ਸੀ, ਉੱਥੇ ਬੰਨ੍ਹ ਟੁੱਟਣ ਦਾ ਖਤਰਾ ਸੀਗਾ, ਪਰ ਪਾਣੀ ਦਾ ਵਹਾਅ ਹੁਣ ਵੀ ਤੇਜ਼ ਆ। ਬਾਪੂ ਜੀ ਕਹਿੰਦੇ ਨੇ ਇਹ ਇੱਥੇ ਹੀ ਇਹਨਾਂ ਦਾ ਘਰ ਮੌਜੂਦ ਆ, ਇੱਥੇ ਹੀ ਘਰ ਉੱਤੇ ਹੀ ਹੈ ਸਤਲੁਜ ਦੇ ਬੰਨ੍ਹ ਤੇ। ਤੇ ਉੱਨੀ ਸੌ ਅਠਾਸੀ ਵਾਲਾ ਪਾਣੀ ਵੀ ਬਾਪੂ ਜੀ ਨੇ ਦੇਖਿਆ ਸੀ, ਕਹਿੰਦੇ ਉਦੋਂ ਵੀ ਹਾਲਾਤ ਬਹੁਤ ਜ਼ਿਆਦਾ ਬਹੁਤ ਮਾੜੇ ਹੋ ਗਏ ਸੀਗੇ। ਸੋ ਤੁਸੀਂ ਜੁੜੇ ਰਹੋ Desichobar ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਸਤਲੁਜ ਬੰਨ੍ਹ ਦੇ ਉੱਤੇ ਖੜੇ ਆ ਤੇ ਆ ਬਾਪੂ ਜੀ ਸਾਡੇ ਨਾਲ ਮੌਜੂਦ ਨੇ, ਬਾਪੂ ਜੀ ਦੇ ਘਰ ਇੱਥੇ ਨੇ। ਸੋ ਬਾਪੂ ਜੀ ਨਾਲ ਗੱਲਬਾਤ ਕਰਦੇ ਆ ਵੀ ਕੀ ਹਾਲਾਤ ਨੇ ਸਤਲੁਜ ਦੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ ਕੀ ਹਾਲਾਤ ਨੇ ਸਤਲੁਜ ਤੇ, ਕਿੰਨੇ ਦਿਨ ਹੋ ਗਿਆ ਪਾਣੀ ਚੜਿਆ ਨੂੰ?
ਪਾਣੀ ਤਾਂ ਤਕਰੀਬਨ ਮਹੀਨਾ ਹੀ ਹੋ ਚੱਲਿਆ ਆਏ ਨੂੰ, ਤੇ ਹੁਣ ਵੈਸੇ ਲੱਗੇ ਹੋਏ ਆ ਬੰਦੇ, ਲੇਬਰ ਲੱਗੀ ਹੋਈ ਆ, ਕੰਮ ਚੱਲੀ ਜਾਂਦਾ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਉਹਦੇ ਬਾਰਿਸ਼ ਤਾਂ ਬਹੁਤ ਹੋ ਰਹੀ ਹੈ ਜੀ, ਲਗਾਤਾਰ ਹੀ ਹੋ ਰਹੀ ਬਾਰਿਸ਼।
ਉਦੋਂ ਮੀਂਹ ਵੀ ਲਗਾਤਾਰ, ਬਾਰਿਸ਼ ਲਗਾਤਾਰ ਹੋ ਰਹੀ ਹੈ। ਅੱਛਾ ਜੀ।
ਬਾਰਿਸ਼ ਦੇ ਵਿੱਚ ਇਵੇਂ ਹੀ ਬਸ ਕੰਮ ਕਦੀ ਰੁਕ ਜਾਂਦਾ, ਕਦੀ ਚੱਲ ਪੈਂਦਾ, ਲੇਬਰ ਕੰਮ ਕੀਤੀ ਜਾਂਦੀ ਹੈ।
ਅੱਛਾ ਜੀ। ਠੀਕ ਹੈ ਜੀ। ਕੀ ਹਾਲਾਤ ਲੱਗਦੇ ਨੇ ਵੀ ਪਾਣੀ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ ਵਾ?
ਹਾਂ, ਪਾਣੀ ਤੇਜ਼ ਚੱਲ ਰਿਹਾ ਬਹੁਤ ਜ਼ਿਆਦਾ, ਉਹ ਖਤਰਾ ਪੂਰਾ ਇੱਥੇ, ਪੂਰਾ ਖਤਰਾ।
ਪੂਰਾ ਖਤਰਾ। ਕਿੱਥੇ ਘਰ ਤੁਹਾਡੇ ਕਿੱਥੇ ਨੇ? ਸਤਲੁਜ ਬੰਨ੍ਹ ਉੱਤੇ ਹੀ ਨੇ?
ਹਾਂ, ਬੰਨ ਵਿਆਹ ਕੋਲੇ ਹੀ ਆ ਸਾਡੇ ਇੱਥੇ ਤਾਂ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਆਲੇ ਦੁਆਲੇ ਕੀ ਲਾਇਆ, ਕੋਈ ਪ੍ਰਸ਼ਾਸਨ ਪ੍ਰਸ਼ਾਸਨ ਆਇਆ ਇੱਥੇ ਕੋਈ?
ਆਇਆ ਆਇਆ।
ਕੌਣ ਆਇਆ ਸੀ? ਕੋਈ ਹਾਲਾਤ ਤੁਹਾਡੇ ਜਾਣ ਕੇ ਗਿਆ ਵੀ ਕੀ ਇੱਥੇ ਹਾਲਾਤ ਨੇ, ਜਾਂ ਤੁਸੀਂ ਆਪਦਾ ਭਾਈ ਸਮਾਨ ਚੱਕ ਲਓ, ਕਿਸੇ ਸਾਫ਼ ਸੁਥਰੀ ਥਾਂ ਦੇ ਉੱਚੇ ਟਿਕਾਣੇ ਤੇ ਬਹਿ ਜਾਓ ਜਾ ਕੇ?
ਇੱਥੇ ਨਹੀਂ, ਸਮਾਨ ਸਮਾਨ ਸਮੂਨ ਬਾਰੇ ਤਾਂ ਨਹੀਂ ਅਜੇ ਕਿਹਾ ਹੂੰ, ਵੈਸੇ ਉਹ ਆਉਂਦੇ ਤਾਂ ਹੈਗੇ ਆ ਬਹੁਤ ਬੰਦੇ।
ਅੱਛਾ ਜੀ, ਕਿਸੇ ਨਾਲ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਨਹੀਂ, ਅਸੀਂ ਨਹੀਂ ਅਜੇ ਕੀਤੀ।
ਅੱਛਾ ਜੀ, ਠੀਕ ਹੈ ਜੀ।
ਹੂੰ।
ਤੇ ਹੁਣ ਬਹੁਤ ਜ਼ਿਆਦਾ ਤੇਜ਼ ਪਾਣੀ ਆ, ਤੇ ਕੀ ਇੱਥੇ ਮਤਲਬ ਗੱਟੂ ਲਾਏ ਨੇ, ਪੱਥਰ ਲਾਏ ਨੇ, ਮਿੱਟੀ ਲਾਈ ਆ?
ਹਾਂਜੀ, ਮਿੱਟੀ ਵੀ ਲੱਗੀ ਆ, ਪੱਥਰ ਬੋਰੀਆਂ ਗੱਟੂ ਲਾਈ ਜਾਂਦੇ ਆ, ਵਿੱਚ ਆ ਦਰਖਤ ਸਿੱਟੇ ਆ ਵੱਢ ਵੱਢ ਕੇ।
ਅੱਛਾ ਜੀ, ਠੀਕ ਹੈ ਜੀ।
ਹੂੰ।
ਤੇ ਕਿੱਥੋਂ ਕਿੱਥੋਂ ਮਿੱਟੀ ਡਿੱਗਣੀ ਸ਼ੁਰੂ ਹੋ ਗਈ ਆ ਕਹਿੰਦੇ ਉਹ ਅੱਗਿਓਂ ਅੱਗੇ ਤੁਸੀਂ ਦੱਸ ਸਕਦੇ ਹੋ ਮਾੜਾ ਜਾ ਕੇ?
ਮਿੱਟੀ ਉਹ ਪਿੱਛੋਂ ਡਿੱਗੀ ਸੀ ਉੱਧਰ ਉਸ ਪਾਰ ਕੋਲੋਂ।
ਅੱਛਾ ਜੀ, ਉਹ ਪਿੱਛੋਂ ਡਿੱਗੀ ਸੀ ਮਿੱਟੀ।
ਹਾਂ, ਹੁਣ ਉੱਥੇ ਛਾਪੇ ਛੂਪੇ ਲਾਏ ਆ, ਉੱਥੋਂ ਹਟਾਤੀ, ਮਤਲਬ ਹਟ ਗਿਆ ਉੱਥੋਂ, ਹੁਣ ਆਹ ਗਾਂਹ ਆ ਗਿਆ।
ਤੇ ਆਹ ਜਿਹੜੇ ਮਿੱਟੀ ਦੇ ਸਾਰੇ ਗੱਟੂ ਭਰੇ ਹੋਏ ਨੇ, ਇਹ ਸਾਰੇ ਸਤਲੁਜ ਦੇ ਬੰਨ ਤੇ ਲਾਉਣੇ ਨੇ ਉੱਥੇ?
ਇਹ ਇੱਥੇ ਹੀ ਲਾਉਣੇ ਆ, ਇੱਥੇ ਇੱਥੇ ਆ ਲੱਗੀ ਹੋਈ ਆ ਲੇਬਰ, ਆ ਗੱਡੀ ਉਹਨਾਂ ਦੀ ਹੈ ਲੇਬਰ।
ਠੀਕ ਹੈ ਜੀ, ਠੀਕ ਹੈ ਜੀ। ਸੋ ਬਾਪੂ ਜੀ ਨੇ ਦੱਸਿਆ ਵੀ ਸਤਲੁਜ ਦੇ ਹਾਲਾਤ ਬਹੁਤ ਮਾੜੇ ਨੇ, ਕਦੋਂ ਵੀ ਟੁੱਟ ਸਕਦਾ, ਉੱਤੋਂ ਬਾਰਿਸ਼ ਵੀ ਲਗਾਤਾਰ ਹੋ ਰਹੀ ਆ। ਸੋ ਆ ਤੁਹਾਨੂੰ ਅੱਗੇ ਜਾ ਕੇ ਅਸੀਂ ਦਿਖਾਉਂਦੇ ਹਾਂ, ਅੱਗੇ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਆ। ਆ ਬਾਪੂ ਜੀ ਵੀ ਸਾਡੇ ਨਾਲ ਨੇ। ਬਾਪੂ ਜੀ, ਅੱਗੇ ਇਦਾਂ ਕਦੇ ਚਾਂਸ ਹੋਇਆ ਵਾ?
ਇਹ ਤਾਂ ਨਹੀਂ ਹੋਇਆ ਚਾਂਸ, ਤੇਈ ਚ ਹੋਇਆ ਸੀ ਉਦੋਂ।
ਅੱਛਾ ਜੀ, ਤੇਈ ਚ ਕੋਈ ਕਿੱਥੇ ਤੱਕ ਆ ਗਿਆ ਸੀ ਪਾਣੀ?
ਤੇਈ ਪਹਿਲਾਂ ਪਰੇ ਸੀਗਾ ਬਹੁਤ, ਹੁਣ ਤਾਂ ਫਿਰ ਤੇਈ ਚ ਇੱਧਰ ਗਾਂਹ ਹੀ ਆ ਗਿਆ, ਇੱਧਰ ਨਾਲ ਆ ਜਮਾਂ ਹੀ
ਅੱਛਾ ਜੀ, ਵੀ ਟੁੱਟਣੋਂ ਟੁੱਟਣੋਂ ਬਚ ਗਿਆ, ਤੇਈ ਦੇ ਵਿੱਚ ਟੁੱਟਿਆ ਨਹੀਂ।
ਟੁੱਟਿਆ ਨਹੀਂ, ਬਚ ਗਿਆ।
ਅੱਛਾ ਜੀ, ਆ ਪਾਣੀ ਦਾ ਵਹਾਅ ਦੇਖ ਸਕਦੇ ਹੋ ਤੁਸੀਂ ਕਿੰਨਾ ਤੇਜ਼ ਆ, ਬਹੁਤ ਜ਼ਿਆਦਾ ਤੇਜ਼ ਆ। ਤੇ ਇੱਥੇ ਪੱਥਰ ਲਾਏ ਹੋਏ ਨੇ। ਤੇ ਉਹ ਸਾਹਮਣੇ ਬਾਪੂ ਜੀ ਕਿੱਥੋਂ ਲੱਗੀ ਸੀ ਨੋਚ, ਕਿੱਥੋਂ?
ਉਹ ਸਾਹਮਣੇ ਆ ਆ ਵਿਚਾਲੀ ਆ।
ਅੱਛਾ, ਉਹ ਜਿੱਥੇ ਪੱਥਰ ਲੱਗੇ ਹੋਏ ਨੇ।
ਹਾਂਜੀ, ਪੱਥਰ ਜਿੱਥੇ ਲੱਗੇ
ਠੀਕ ਹੈ ਜੀ। ਆ ਦਰਖਤ ਸਾਰੇ ਵੱਢ ਵੱਢ ਕੇ ਸਿੱਟੇ ਹੋਏ ਨੇ ਇੱਥੇ।
ਸਿੱਟੇ ਆ ਦਰਖਤ ਸਾਰੇ ਵੱਢ ਵੱਢ ਕੇ।
ਤੇ ਮਤਲਬ ਜੇ ਪਾਣੀ ਮੰਨ ਲਓ ਬਾਈ ਚਾਂਸ ਰੱਬ ਨਾ ਕਰੇ ਇੱਥੋਂ ਟੁੱਟ ਜਾਂਦਾ ਵਾ, ਤੇ ਕਿੰਨਾ ਕੁ ਨੁਕਸਾਨ ਹੋ ਸਕਦਾ ਤੇ ਪਾਣੀ ਕਿੱਥੋਂ ਤੱਕ ਜਾ ਸਕਦਾ ਵਾ?
ਇਹਦਾ ਨੁਕਸਾਨ ਬਹੁਤ ਆਈਆਂ, ਸਿੱਧਵਾਂ ਬੇਟ ਸਾਰਾ ਏਰੀਆ ਡੁੱਬ ਜਾਊ।
ਅੱਛਾ ਜੀ।
ਹਾਂਜੀ, ਇੱਥੋਂ ਦਾ ਟੁੱਟਿਆ ਹੋਇਆ।
ਤੇ ਜਦੋਂ ਪਿਛਲੀ ਵਾਰ ਕਹਿੰਦੇ ਉੱਨੀ ਸੌ ਅਠਾਸੀ ਵਿੱਚ ਪਾਣੀ ਆਇਆ ਸੀਗੇ, ਉਦੋਂ ਤੁਸੀਂ ਹਾਲਾਤ ਦੇਖੇ ਸੀ ਆਪਦੇ ਅੱਖਾਂ ਦੇ ਨਾਲ?
ਹਾਂਜੀ, ਦੇਖੇ ਸੀ।
ਜਦੋਂ ਕਿੰਨੇ ਕੁ ਹਾਲਾਤ ਬੁਰੇ ਹੋ ਗਏ ਸੀ ਉਦੋਂ?
ਉਦੋਂ ਤਾਂ ਬਹੁਤ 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 ਜ਼ਿਆਦਾ ਬੁਰੇ ਹੋ ਗਏ।
ਅੱਛਾ ਜੀ,
ਹਾਂ, ਉਦੋਂ ਤਾਂ ਅਸੀਂ ਇੱਥੋਂ ਛੱਡ ਗਏ ਸੀ ਏਰੀਏ, ਭੂੰਦੜੀ ਚਲੇ ਗਏ ਸੀ।
ਅੱਛਾ ਜੀ।
ਹਾਂ, ਇਹ ਸਾਰਾ ਪਾਣੀ ਪਾਣੀ ਸੀ।
ਕਿੰਨੇ ਟਾਈਮ ਬਾਅਦ ਵਾਪਸ ਮੁੜ ਕੇ ਆਏ ਤੁਸੀਂ?
ਸਾਨੂੰ ਮਹੀਨਾ ਡੇਢ ਲੱਗ ਹੀ ਗਿਆ ਸੀ ਉੱਧਰ।
ਦੁਬਾਰਾ ਘਰ ਸਾਰੇ ਢਹਿ ਗਏ ਸੀਗੇ, ਮਿੱਟੀ ਹੋ ਗਏ ਸੀ,
ਮਿੱਟੀ ਹੋ ਗਿਆ, ਉਦੋਂ ਕੱਚੇ ਘਰ ਹੁੰਦੇ ਸੀ, ਢਹਿ ਢੂਹ ਗਏ।
ਜ਼ਮੀਨਾਂ ਵੀ ਬਰਬਾਦ ਹੋ ਗਈਆਂ ਸੀ।
ਹਾਂ, ਸਭ ਬਰਬਾਦ ਹੋ ਗਿਆ।
ਤੇ ਹੁਣ ਇਸ ਮੌਕੇ ਤੇ ਇਸ ਮੌਕੇ ਤੇ ਅਸੀਂ ਸਤਲੁਜ ਦੇ ਉੱਪਰ ਖੜੇ ਹਾਂ, ਪਾਣੀ ਦਾ ਵਹਾਅ ਬਹੁਤ ਤੇਜ਼ ਆ, ਤੇ ਹੁਣ ਤੁਸੀਂ ਕੀ ਅਪੀਲ ਕੀ ਕਰਨਾ ਚਾਹੋਗੇ?
ਫੀਲ ਵੀ ਇਹੀ ਹੈ ਵੀ ਆ ਇਹਦੀ ਪ੍ਰੇਅਰ ਪ੍ਰੂਰ ਹੋ ਜਾਵੇ, ਫਿਰ ਦੁਬਾਰੇ ਜਦ ਪਾਣੀ ਘਟ ਜਾਣਗੇ, ਤੇ ਇਹੀ ਹੈ।
ਬਾਪੂ ਜੀ ਇਹ ਕਹਿਣਾ ਚਾਹੁੰਦੇ ਨੇ ਵੀ ਜੇ ਜਦੋਂ ਪਾਣੀ ਘਟ ਜਾਂਦਾ ਵੀ ਸਤਲੁਜ ਬੰਨ੍ਹ ਦੀ ਸਾਰੇ ਦੀ ਰਿਪੇਅਰ ਕੀਤੀ ਜਾਵੇ ਤਾਂ ਜੋ ਨੁਕਸਾਨ ਨਾ ਹੋ ਸਕੇ ਲੋਕਾਂ ਦਾ।
ਹਾਂ।
ਠੀਕ ਠੀਕ ਹੈ।
ਠੀਕ ਹੈ ਜੀ। ਸੋ ਬਾਪੂ ਜੀ ਨੇ ਸਾਡੇ ਨਾਲ ਗੱਲਬਾਤ ਕੀਤੀ, ਉਹ ਤੁਸੀਂ ਦੇਖ ਸਕਦੇ ਹੋ ਸਾਰੇ ਉੱਥੇ ਦਰਖਤ ਵੱਢ ਵੱਢ ਕੇ ਸੁੱਟੇ ਹੋਏ ਨੇ, ਦਰਖਤ ਵੱਢ ਵੱਢ ਕੇ ਸੁੱਟੇ ਹੋਏ ਨੇ। ਉੱਥੇ ਨੋਚ ਪਾਉਣ ਲੱਗ ਗਈ ਸੀ, ਉੱਥੇ ਬੰਨ ਟੁੱਟਣ ਦਾ ਖਤਰਾ ਸੀਗਾ, ਪਰ ਪਾਣੀ ਦਾ ਵਹਾਅ ਹੁਣ ਵੀ ਤੇਜ਼ ਆ। ਬਾਪੂ ਜੀ ਕਹਿੰਦੇ ਨੇ ਇਹ ਇੱਥੇ ਹੀ ਇਹਨਾਂ ਦਾ ਘਰ ਮੌਜੂਦ ਆ, ਇੱਥੇ ਹੀ ਘਰ ਉੱਤੇ ਹੀ ਹੈ ਸਤਲੁਜ ਦੇ ਬੰਨ ਤੇ। ਤੇ ਉੱਨੀ ਸੌ ਅਠਾਸੀ ਵਾਲਾ ਪਾਣੀ ਵੀ ਬਾਪੂ ਜੀ ਨੇ ਦੇਖਿਆ ਸੀ, ਕਹਿੰਦੇ ਉਦੋਂ ਵੀ ਹਾਲਾਤ ਬਹੁਤ ਜ਼ਿਆਦਾ ਬਹਿ- ਬਹੁਤ ਮਾੜੇ ਹੋ ਗਏ ਸੀਗੇ। ਸੋ ਤੁਸੀਂ ਜੁੜੇ ਰਹੋ Desichobar ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਸਤਲੁਜ ਬੰਨ ਦੇ ਉੱਤੇ ਖੜੇ ਆ ਤੇ ਆ ਬਾਪੂ ਜੀ ਸਾਡੇ ਨਾਲ ਮੌਜੂਦ ਨੇ, ਬਾਪੂ ਜੀ ਦੇ ਘਰ ਇੱਥੇ ਨੇ। ਸੋ ਬਾ- ਬਾਪੂ ਜੀ ਨਾਲ ਗੱਲਬਾਤ ਕਰਦੇ ਆਂ ਵੀ ਕੀ ਹਾਲਾਤ ਨੇ ਸਤਲੁਜ ਦੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ ਕੀ ਹਾਲਾਤ ਨੇ ਸਤਲੁਜ ਤੇ, ਕਿੰਨੇ ਦਿਨ ਹੋ ਗਿਆ ਪਾਣੀ ਚੜਿਆ ਨੂੰ?
ਪਾਣੀ ਤਾਂ ਤਕਰੀਬਨ ਮਹੀਨਾ ਹੀ ਹੋ ਚੱਲਿਆ ਆਏ ਨੂੰ।
ਅੱਛਾ ਜੀ।
ਤੇ ਹੁਣ ਵੈਸੇ ਲੱਗੇ ਹੋਏ ਆ ਬੰਦੇ, ਲੇਬਰ ਲੱਗੀ ਹੋਈ ਆ, ਕੰਮ ਚੱਲੀ ਜਾਂਦਾ ਹੈ।
ਅੱਛਾ ਜੀ। ਅੱਛਾ ਜੀ।
ਤੇ ਉਹਦੇ।
ਉਦੋਂ ਮੀਂਹ ਵੀ ਲਗਾਤਾਰ ਬਾਰਿਸ਼।